ਸੋ ਦੋਸਤੋ, ਮਾਤਾ ਗੁਜਰੀ ਕਾਲਜ ਸ੍ਰੀ ਫਤਹਿਗੜ੍ਹ ਸਾਹਿਬ ਵਿਖੇ ਅੱਜ ਜਿਹੜਾ PTET ਦਾ ਪੇਪਰ ਹੋਇਆ, ਤੇ ਦੋਸਤੋ, ਬਹੁਤ ਦੂਰੋਂ ਦੂਰੋਂ ਜਿਹੜੇ ਵਿਦਿਆਰਥੀ ਨੇ, ਤੁਸੀਂ ਦੇਖ ਰਹੇ ਹੋ, ਆਏ ਹੋਏ ਨੇ। ਸੋ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਮਾਤਾ ਗੁਜਰੀ ਕਾਲਜ ਹੈ ਜੀ, ਜਿੱਥੇ ਬਹੁਤ ਹੀ ਜ਼ਿਆਦਾ ਟ੍ਰੈਫਿਕ ਤੁਸੀਂ ਦੇਖੋ, ਦੂਰ ਦੂਰ ਤੱਕ ਜਿਹੜਾ ਜਾਮ ਲੱਗਿਆ ਹੋਇਆ। ਲੱਖਾਂ ਹੀ ਵਿਦਿਆਰਥੀ ਨੇ ਜਿਹੜੇ ਅੱਜ ਕੇ ਪੇਪਰ ਦੇਣ ਆਏ ਨੇ PTET ਦਾ, ਆਪਦੇ ਆਪਦੇ ਸਬਜੈਕਟ ਦਾ। ਸੋ ਮਾਤਾ ਗੁਜਰੀ ਕਾਲਜ ਦੇ ਵਿੱਚ ਜਿਹੜਾ ਕਿ ਬਹੁਤ ਜ਼ਿਆਦਾ ਇਕੱਠ ਆ ਸਟੂਡੈਂਟਾਂ ਦਾ, ਜਿਹੜੀ ਬੇਰੁਜ਼ਗਾਰੀ ਆ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ ਦੋਸਤੋ। ਬੜਾ ਹਰ ਇੱਕ ਵਾਰੀ ਜਿਹੜਾ ਕੰਪੀਟੀਸ਼ਨ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਹੁੰਦਾ। ਸੋ ਆਓ ਰਲ ਮਿਲ ਕੇ ਆਪਾਂ ਦੋਸਤੋ ਪੜ੍ਹਾਈ ਵੱਲ ਜਾਗਰਤ ਹੋਈਏ, ਕਿਉਂਕਿ ਜਿਹੜਾ ਇਹ ਕੰਪੀਟੀਸ਼ਨਾਂ ਦੇ ਵਿੱਚੋਂ ਕਹਿੰਦੇ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਹੈ ਨਾ। ਸੋ ਇਹ ਜਿਹੜੀ ਜਿੱਤ ਆ ਉਦੋਂ ਪ੍ਰਾਪਤ ਹੁੰਦੀ ਆ ਜਿਹੜੀ ਸੰਘਰਸ਼ ਆਪਾਂ ਨੂੰ ਕਰਨਾ ਪੈਂਦਾ ਜ਼ਿੰਦਗੀ ਦੇ ਵਿੱਚ। ਸੋ ਤੁਸੀਂ ਦੇਖ ਰਹੇ ਹੋ ਦੋਸਤੋ, ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਬੇਰੁਜ਼ਗਾਰ ਜਿਹੜੇ ਨੌਜਵਾਨ ਨੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ PTET ਆ, CTET ਆ, JRF net ਦਾ ਪੇਪਰ ਜਿਹੜੇ ਦਿੰਦੇ ਨੇ, ਹਰ ਇੱਕ ਵਾਰੀ ਲੱਖਾਂ ਹੀ ਸਟੂਡੈਂਟ ਆਉਂਦੇ ਨੇ। ਸੋ ਦੇਖ ਲਓ ਤੁਸੀਂ ਵੀ ਸਹੀ 5 ਵਜੇ ਪੇਪਰ ਖਤਮ ਹੋਇਆ, 5 ਵੱਜ ਕੇ 15 ਮਿੰਟ ਹੋ ਗਏ, ਲਗਾਤਾਰ 15 ਮਿੰਟ ਤੋਂ ਹੀ ਅੰਦਰੋਂ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਜਿਹੜਾ ਸੰਘਰਸ਼ ਆ ਉਹ ਆਪਾਂ ਦੇਖ ਰਹੇ ਹਾਂ ਦੋਸਤੋ। ਤੁਸੀਂ ਦੇਖ ਰਹੇ ਹੋ ਲਗਾਤਾਰ ਹੀ ਅੰਦਰੋਂ ਆਈ ਹੋ ਜਾਂਦੇ ਨੇ ਜਿਹੜੇ ਨੌਜਵਾਨ ਨੇ, ਬੜਾ ਕਹਿ ਸਕਦੇ ਆਪਾਂ ਇਕੱਠ ਹੋਇਆ ਪਿਆ। ਦੇਖੋ ਇੱਧਰੋਂ ਟ੍ਰੈਫਿਕ ਜਾਮ ਆਪਾਂ ਕਹਿ ਸਕਦੇ ਹਾਂ। ਸੋ ਦੋਸਤੋ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਬੜਾ ਦੇਖ ਰਹੇ ਹੋ ਤੁਸੀਂ, ਸੋ ਇਹ ਨੌਜਵਾਨ ਨੇ ਸਾਡੇ ਪੰਜਾਬ ਦੇ। ਸੋ ਸਰਕਾਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪੋਸਟਾਂ ਕੱਢੋ ਤਾਂ ਕਿ ਇਹਨਾਂ ਦਾ ਜਿਹੜਾ ਰੁਜ਼ਗਾਰ ਆ ਉਹਨਾਂ ਨੂੰ ਮਿਲ ਸਕੇ। ਸੋ PTET ਜੀ ਅੱਜ ਆਪਾਂ ਕਹਿ ਸਕਦੇ ਹਾਂ ਕਿ 1 ਤਰੀਕ ਦਿਨ ਐਤਵਾਰ ਨੂੰ ਜਿਹੜਾ ਹੋਇਆ ਪੂਰੇ ਪੰਜਾਬ ਦੇ ਵਿੱਚ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਦੋਸਤੋ, ਪੜ੍ਹ ਲਿਖ ਕੇ ਆਪਣਾ ਮਾਂ-ਬਾਪ ਦਾ, ਆਪਣੇ ਭੈਣ ਭਾਈ ਦਾ ਜਿਹੜਾ ਨਾਮ ਆ ਉਹ ਜ਼ਰੂਰ ਚਮਕਾਓ ਜੀ। ਸੋ thank you, ਸ਼ੁਕਰੀਆ, ਮਿਹਰਬਾਨੀ ਦੋਸਤੋ।